ਕੁਝ ਸਾਡੇ ਯੂਥ ਅ, ਨੇਤਾ ਇੱਥੇ ਖੜੇ ਆ, ਸੋ ਉਹਨਾਂ ਨਾਲ ਵੀ ਗੱਲ ਕਰਾਵਾਂਗੇ।
ਅਪੀਲ ਕਰਨਾ ਚਾਹੁੰਦਾ ਵੀ ਸਾਡੇ ਜਿਹੜੇ ਡਾਕਟਰ ਧਰਮਵੀਰ ਗਾਂਧੀ ਜੀ ਨੇ, ਬੇਸ਼ੱਕ ਪਹਿਲਾਂ ਸਾਡੇ ਨਾਲ ਓਪੋਜੀਸ਼ਨ ਪਾਰਟੀ 'ਚ ਰਹੇ, ਪਰ ਇਹਨਾਂ ਦੀ ਜਿਹੜੀ ਵਿਚਾਰਧਾਰਾ ਸੀ ਬ- ਬੜੀ ਸੁਲਝੀ ਹੋਈ ਤੇ ਸਾਫ਼ ਸੁਥਰੀ ਇਹਨਾਂ ਦੀ ਵਿਚਾਰਧਾਰਾ ਹੈ।
ਜੀ, ਜੀ।
ਅ, ਜਿਹੜਾ ਆਮ ਆਦਮੀ ਪਾਰਟੀ ਦਾ ਇੱਕ ਫੰਡਾ ਹੈ, ਉਹ ਜੋ ਉਹਨਾਂ ਨੂੰ ਉੱਪਰੋਂ ਲਿਖ ਕੇ ਆਉਂਦਾ ਹੈ, ਉਸ ਦਾਇਰੇ 'ਚ ਉਹਨਾਂ ਨੂੰ ਬੋਲਣਾ ਹੁੰਦਾ ਹੈ।
ਜੀ।
ਉਸ ਤੋਂ ਵੱਧ ਅਗਰ ਉਹ ਬੋਲਦੇ ਨੇ ਤਾਂ ਉਹਨਾਂ ਨੂੰ ਬੋਲਣ ਦੀ ਇਜਾਜ਼ਤ ਨਹੀਂ ਹੈਗੀ।
ਜੀ।
ਜਿਹੜੇ ਸਾਡੇ ਡਾਕਟਰ ਸਾਹਿਬ ਨੇ, ਇਹ ਬੜੇ ਆਜ਼ਾਦ ਵਿਚਾਰਾਂ ਦੇ ਸ਼ਖਸੀਅਤ ਨੇ ਤੇ ਇਹ ਆਪਣੇ ਜਦੋਂ ਵਿਚਾਰ ਰੱਖਦੇ ਸੀਗੇ ਤਾਂ ਉਹਨਾਂ ਨੂੰ ਇਹ ਚੀਜ਼ ਨਾ ਮਨਜ਼ੂਰ ਸੀ, ਤਾਂ ਕਰਕੇ ਇਹਨਾਂ ਨੂੰ ਪਾਰਟੀ 'ਚ ਉਹਨਾਂ ਨੇ ਕੱਢ ਦਿੱਤਾ ਸੀ।
ਜੀ। ਜੀ। ਜੀ ਜੀ।
ਤਾਂ ਉਹੀ ਵਿਚਾਰਾਂ ਨੂੰ ਪਸੰਦ ਕਰਦੇ ਹੋਏ ਰਾਹੁਲ ਜੀ ਨੇ ਇਹਨਾਂ ਨੂੰ ਟਿਕਟ ਦਿੱਤੀ ਤੇ ਸੇਵਾ ਭਾਵਨਾ ਇਹਨਾਂ ਦੇ ਵਿੱਚ ਬਹੁਤ ਹੈ।
ਜੀ। ਜੀ। ਜੀ।
ਅ, ਜਿਵੇਂ ਕਿ ਇਹ ਡਾਕਟਰੀ ਪੇਸ਼ੇ ਨਾਲ ਜੁੜੇ ਹੋਏ ਨੇ, ਕਿਸੇ ਤੋਂ ਪੈਸੇ ਨਹੀਂ ਲੈ- ਜੇਕਰ ਨਹੀਂ ਹੁੰਦੇ ਤਾਂ ਉਹਨੂੰ ਪੈਸੇ ਨ- ਉਹਨਾਂ ਤੋਂ ਪੈਸੇ ਨਹੀਂ ਲੈਂਦੇ, ਟੈਸਟਾਂ ਦੇ ਪੈਸੇ ਪੱਲੋਂ ਦੇ ਦਿੰਦੇ ਨੇ, ਬੱਸ ਦਾ ਕਿਰਾਇਆ ਤੱਕ ਕੀ ਪੱਲੋਂ ਦੇ ਦਿੰਦੇ ਨੇ।
ਜੀ। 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 ਜੀ।
ਇਹੋ ਜਿਹੀ ਸੇਵਾ ਭਾਵਨਾ ਵਾਲੇ ਜਿਹੜੇ ਸਾਡੇ ਪੋਲੀਟੀਸ਼ੀਅਨ ਨੇ, ਇਹਨਾਂ ਨੂੰ ਅੱਗੇ ਆਉਣਾ ਚਾਹੀਦਾ।
ਜੀ।
ਮੈਂ ਇਹ ਚਾਹੁੰਦਾ ਵੀ ਆਪਾਂ ਪਾਰਟੀ ਨੂੰ ਵੀ ਤਾਂ ਦੇਖਣਾ ਚਾਹੀਦਾ, ਨਾਲ ਆਪਾਂ ਨੂੰ ਕੈਂਡੀਡੇਟ ਵੀ ਚੋਣ ਅ, ਨੂੰ ਮੱਦੇਨਜ਼ਰ ਰੱਖ ਕੇ ਵੋਟ ਪਾਣੀ ਚਾਹੀਦੀ।
ਜੀ। ਜੀ। ਭਾਜੀ, ਅ, ਕੀ ਲੱਗਦਾ ਕਿ ਅ, ਜਿਹੜਾ ਕਿਤੇ ਨਾ ਕਿਤੇ ਇੰਡੀਆ ਗੱਠਜੋੜ ਹੋ ਰਿਹਾ, ਉਹ ਪੂਰੀ ਤਰ੍ਹਾਂ ਸਫਲ ਹੋ ਪਾਏਗਾ? ਜਿਹੜੀ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਪਹਿਲਾਂ ਕਾਫੀ ਅ, ਜ਼ਿਆਦਾ ਪਿੰਡਾਂ ਦੇ ਵਿੱਚ ਇੱਕ ਦੋ ਹਜ਼ਾਰ ਬਾਈ ਦੇ ਵਿੱਚ ਰੁਝਾਨ ਜਿਹਾ ਚੱਲਿਆ, ਅ, ਬੜੀ ਇੱਕ ਹਨੇਰੀ ਵਗੀ, ਕੀ ਉਹ ਇਸ ਵਾਰੀ ਮੱਧਮ ਪੈਂਦੀ ਨਜ਼ਰ ਆ ਰਹੀ?
ਦੇਖੋ, ਗੱਲ ਇਸ ਤਰ੍ਹਾਂ ਹੈ, ਰਾਹੁਲ ਗਾਂਧੀ ਜੀ ਦੀ ਜਿਹੜੀ ਸੋਚ ਹੈ ਨਾ, ਸੈਕੂਲਰ ਪਾਰਟੀ ਸਾਡੀ ਕਾਂਗਰਸ ਪਾਰਟੀ ਹੈ ਜਿਹੜੀ ਧਰਮ ਨਿਰਪੱਖ ਪਾਰਟੀ, ਉਹ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ।
ਜੀ। ਜੀ। ਜੀ ਜੀ।
ਇਸ ਤਰ੍ਹਾਂ ਇੱਕ ਬੀਜੇਪੀ ਹੈ, ਬੀਜੇਪੀ ਜਿਹੜੀ ਕੱਟੜਵਾਦ ਤੇ ਇੱਕ ਡਰ ਦਾ ਮਾਹੌਲ ਪੈਦਾ ਕਰਦੀ ਹੈ।
ਜੀ।
ਸੋ ਰਾਹੁਲ ਗਾਂਧੀ ਜੀ ਨੇ ਉਹਨਾਂ ਸਾਰੀਆਂ ਪਾਰਟੀਆਂ ਦਾ ਇੱਕ ਸੁਮੇਲ ਬਣਾਇਆ ਹੈ, ਜਿਹੜੀਆਂ ਪਾਰਟੀਆਂ ਗਰੀਬਾਂ ਦੀ ਆਵਾਜ਼ ਨੂੰ ਬੁਲੰਦ ਕਰਦੀਆਂ ਹੈ, ਜਿਹੜੀ ਕਿਸਾਨਾਂ ਦੀ ਆਵਾਜ਼ ਨੂੰ ਬੁਲੰਦ ਕਰਦੀਆਂ ਔਰ ਭਾਰਤ ਨੂੰ ਉਚਾਈਆਂ ਤੇ ਦੇਖਣਾ ਚਾਹੁੰਦੀਆਂ ਹੈ।
ਜੀ। ਜੀ। ਜੀ।
ਔਰ ਇਹ ਇੱਕ ਬਹੁਤ ਵੱਡੀ ਵੱਡਾ ਜਿਹੜਾ ਹੁੰਗਾਰਾ ਹੈ, ਉਹ ਲੋਕਾਂ ਨੂੰ ਸਾਰੇ ਭਾਰਤ ਦੇ ਵਿੱਚ ਮਿਲ ਰਿਹਾ ਹੈ।
ਜੀ। ਜੀ।
ਇੰਡੀਆ ਜਿਹੜਾ ਗੱਠਜੋੜ ਹੈ, ਉਹਦੀ ਬਹੁਤ ਵੱਡੀ ਜਿਹੜੀ ਕਾਮਯਾਬੀ ਹੈ।
ਜੀ। ਜੀ।
ਉਹ ਤੁਸੀਂ ਜਿਹੜੇ ਪਿਛਲੇ ਚਰਨ ਦੇ ਵਿੱਚ ਜਿਹੜੀਆਂ ਵੋਟਾਂ ਪਈਆਂ ਜਿਹੜੇ ਜਿਹੜੇ ਸੂਬਿਆਂ ਦੇ ਵਿੱਚ, ਔਰ ਉੱਥੇ ਬਹੁਤ ਵੱਡੀ ਲੀਡ ਦੇ ਵਿੱਚ ਜਿਹੜਾ ਸਾਡਾ ਇੰਡੀਆ ਗੱਠਜੋੜ ਅੱਗੇ ਆ ਰਿਹਾ ਹੈ।
ਜੀ। ਜੀ।
ਜੀ।